Ready, start. ਗੁੱਟ ਨਿਰਲੇਪ ਲਹਿਰ ਦੀ ਸ਼ੁਰੂਆਤ ਉੱਨੀ ਪਚਵੰਜਾ ਵਿੱਚ ਇੰਡੋਨੇਸ਼ੀਆ ਵਿੱਚ ਹੋਈ। ਡੰਡੇ। ਉੱਨੀ ਇਕਾਹਠ ਵਿੱਚ ਇਸ ਦਾ ਪਹਿਲਾ ਸਿਖਰ ਸੰਮੇਲਨ ਯੂਗੋਸਲਾਵੀਆ ਦੀ ਰਾਜਧਾਨੀ ਬੈਲਗ੍ਰੇਡ ਵਿੱਚ ਹੋਇਆ, ਜਿਸ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ, ਮਿਸਰ ਦੇ ਪ੍ਰਧਾਨ ਨਾਸਰ ਅਤੇ ਯੂਗੋਸਲਾਵੀਆ ਦੇ ਪ੍ਰਧਾਨ ਮਾਰਸ਼ਲ ਟੀਟੋ ਨੇ ਮਿਲ ਕੇ ਇਸ ਅੰਦੋਲਨ ਦੇ ਪੰਜ ਪ੍ਰਮੁੱਖ ਸਿਧਾਂਤ ਨਿਰਧਾਰਿਤ ਕੀਤੇ। ਡੰਡੇ। ਉਸ ਸਮੇਂ ਦੁਨੀਆ ਦੋ ਧਰੁਵੀ ਸੰਸਾਰ ਵਿੱਚ ਵਿਚਰ ਰਹੀ ਸੀ ਅਤੇ ਅਮਰੀਕਾ ਅਤੇ ਸੋਵੀਅਤ ਯੂਨੀਅਨ ਦੋ ਆਪਸ ਵਿਰੋਧੀ ਵਿਚਾਰਧਾਰਾਵਾਂ ਦੀ ਅਗਵਾਈ ਕਰ ਰਹੇ ਸਨ। ਡੰਡੇ। ਦੁਨੀਆ ਉੱਪਰ ਆਪਣੀ ਚੌਧਰ ਸਥਾਪਿਤ ਕਰਨ ਲਈ ਦੋਵਾਂ ਗੁੱਟਾਂ ਵਿੱਚ ਠੰਡੀ ਜੰਗ ਚੱਲ ਰਹੀ ਸੀ। ਡੰਡੇ। ਵਿਕਾਸਸ਼ੀਲ ਦੇਸ਼ ਇਹਨਾਂ ਦੋਵਾਂ ਗੁੱਟਾਂ ਤੋਂ ਸਹਾਇਤਾ ਵੀ ਪ੍ਰਾਪਤ ਕਰਨਾ ਚਾਹੁੰਦੇ ਸਨ ਅਤੇ ਉਹਨਾਂ ਦੇ ਸੈਨਿਕ ਗੱਠਜੋੜ ਵਿੱਚ ਵੀ ਸ਼ਾਮਿਲ ਨਹੀਂ ਹੋਣਾ ਚਾਹੁੰਦੇ ਸਨ। ਡੰਡੇ। ਇਸ ਲਈ ਉਹਨਾਂ ਨੇ ਇਸ ਲਹਿਰ ਰਾਹੀਂ ਗੁੱਟ ਨਿਰਲੇਪ ਭਾਵ ਸੁਤੰਤਰ ਵਿਦੇਸ਼ ਨੀਤੀ ਦਾ ਨਿਰਮਾਣ ਕੀਤਾ। ਡੰਡੇ। ਅੱਜ ਇਸ ਲਹਿਰ ਦੇ ਇੱਕ ਸੌ ਪੰਦਰਾਂ ਮੈਂਬਰ ਹਨ। ਡੰਡੀ। ਇਹ ਲਹਿਰ ਦਾ ਤੇਰ੍ਹਵਾਂ ਸਿਖਰ ਸੰਮੇਲਨ ਅਗਲੇ ਸਾਲ ਢਾਕਾ ਵਿਖੇ ਹੋਣ ਜਾ ਰਿਹਾ ਹੈ। ਡੰਡੀ। ਤੇਰ੍ਹਵੇਂ ਸਿਖਰ ਸੰਮੇਲਨ ਲਈ ਏਜੰਡਾ ਤਿਆਰ ਕਰਨ ਵਾਸਤੇ ਗੁੱਟ ਨਿਰਲੇਪ ਦੇਸ਼ਾਂ ਦੀ ਮੰਤਰੀ ਪੱਧਰ ਦੀ ਮੀਟਿੰਗ ਕੋਲੰਬੀਆ ਵਿੱਚ ਹੋਈ। ਡੰਡੀ। ਇਸ ਮੀਟਿੰਗ ਵਿੱਚ ਭਾਰਤ ਦੇ ਵਿਦੇਸ਼ ਮੰਤਰੀ ਦਾ ਇਹ ਸੁਝਾਅ ਮੰਨ ਲਿਆ ਗਿਆ ਕਿ ਲੋਕਤੰਤਰ ਦਾ ਖਾਤਮਾ ਕਰਨ ਵਾਲੇ ਦੇਸ਼ ਨੂੰ ਇਸ ਲਹਿਰ ਵਿੱਚ ਸਥਾਨ ਨਹੀਂ ਦੇਣਾ ਚਾਹੀਦਾ ਅਤੇ ਪਾਕਿਸਤਾਨ ਨੂੰ ਇਸ ਵਿੱਚੋਂ ਕੱਢ ਦੇਣਾ ਚਾਹੀਦਾ ਹੈ, ਕਿਉਂਕਿ ਉੱਥੇ ਇਸ ਇੱਕ ਸੈਨਿਕ ਸ਼ਾਸਕ ਨੇ ਲੋਕਤੰਤਰ ਦਾ ਖਾਤਮਾ ਕਰਕੇ ਹਕੂਮਤ ਸੰਭਾਲੀ ਹੈ। ਡੰਡੀ। ਇਸ ਤਰ੍ਹਾਂ ਸਮੇਂ ਦੀ ਮੰਗ ਅਨੁਸਾਰ ਗੁੱਟ ਨਿਰਲੇਪ ਲਹਿਰ ਦੇ ਮੁੱਦੇ ਅਤੇ ਉਦੇਸ਼ ਬਦਲਦੇ ਰਹੇ ਹਨ। ਡੰਡੀ। ਅੱਜ ਦੁਨੀਆ ਦੋ ਧਰੁਵੀ ਦੀ ਬਜਾਏ ਬਹੁ ਧਰੁਵੀ ਬਣ ਰਹੀ ਹੈ। ਡੰਡੀ। ਇਸ ਦੇ ਸਿੱਟੇ ਵਜੋਂ ਇਸ ਲਹਿਰ ਦੀ ਸਾਰਥਿਕਤਾ ਨੂੰ ਘਟਾ ਕੇ ਨਹੀਂ ਵੇਖਣਾ ਚਾਹੀਦਾ। ਡੰਡੀ। ਅੱਜ ਇਸ ਲਹਿਰ ਵਿੱਚ ਸ਼ਾਮਿਲ ਵਿਕਾਸਸ਼ੀਲ ਤੇ ਗਰੀਬ ਦੇਸ਼ਾਂ ਨੂੰ ਵਿਸ਼ਵ ਵਪਾਰ ਸੰਸਥਾ ਅਤੇ ਅਮੀਰ ਦੇਸ਼ਾਂ ਦਾ ਨਵੇਂ ਤੋਂ ਨਵਾਂ ਬਸਤੀਵਾਦ ਹੋਰ ਡਰਾਉਣ ਲੱਗ ਪਿਆ ਹੈ। ਡੰਡੀ। ਅਜਿਹੀ ਸਥਿਤੀ ਵਿੱਚ ਗੁੱਟ ਨਿਰਲੇਪ ਲਹਿਰ ਦੇ ਮੈਂਬਰ ਦੇਸ਼ਾਂ ਨੂੰ ਨਵੇਂ ਆਰਥਿਕ ਹਮਲੇ ਦਾ ਇਕੱਠੇ ਹੋ ਕੇ ਮੁਕਾਬਲਾ ਕਰਨਾ ਪੈਣਾ ਹੈ। ਡੰਡੀ।